ਦੇਖੋ, ਵੀਡੀਓ ਵੇਖਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਸਲਾਹ ਦਿੰਨਾ, ਮਸ਼ਵਰਾ ਦਿੰਨਾ ਕਿ ਜੇ ਤਾਂ ਪੰਜਾਬ ਲਈ ਤੁਹਾਡੇ ਦਿਲ ਦਾ ਦਰਵਾਜ਼ਾ ਖੁੱਲ੍ਹਾ ਹੈ ਤੇ ਦਿਮਾਗ ਦੀ ਬਾਰੀ ਜਿਹੜੀ ਹੈ ਉਹ ਚਾਹੁੰਦੀ ਹੈ ਕਿ ਕੁਝ ਜਾਣਕਾਰੀ ਦੀ ਹਵਾ ਦਾ ਬੁੱਲਾ ਸਾਡੇ ਵੱਲ ਆਵੇ, ਤਦ ਤੇ ਠੀਕ ਹੈ, ਨਹੀਂ ਤਾਂ ਤੁਸੀਂ ਇਹ ਵੀਡੀਓ ਨਾ ਵੇਖਿਓ। ਤੁਹਾਡੇ ਵਾਸਤੇ ਇਹ ਵੀਡੀਓ ਨਹੀਂ। ਜਿਨ੍ਹਾਂ ਨੇ ਟਿਕਟੌਕ ਦੇਖਣਾ ਹੈ, ਜਿਨ੍ਹਾਂ ਨੇ ਮਸਾਲਾ ਬਿਆਨਾਤ ਜਾਂ ਕੁਝ ਵਿਅਕਤੀ ਵਿਸ਼ੇਸ਼ ਆਪੋ ਆਪਣੀ ਵਿਚਾਰਧਾਰਾ ਦੇ ਹਿਸਾਬ ਨਾਲ, ਤਾਂ ਮੈਂ ਉਹਨਾਂ ਤੋਂ ਮਾਫੀ ਮੰਗਦਾ ਕਿ ਇਹ ਵੀਡੀਓ ਤੁਹਾਡੇ ਲਈ ਨਹੀਂ ਹੈ। ਇਸ ਵੀਡੀਓ 'ਚ ਪੰਜਾਬ ਦੀ ਅਸਲ ਹਾਲਤ ਹੈ। ਪੰਜਾਬ ਰੋ ਰਿਹਾ, ਝੂਰ ਰਿਹਾ, ਆਪਣੇ ਹਾਲ ਤੇ ਖੁਦ ਨੂੰ ਲਾਚਾਰ ਪਾ ਰਿਹਾ ਹੈ। ਇਹ ਉਹਦੀ ਤਕਦੀਰ ਹੈ, ਇਹ ਉਹਦੀ ਤਦਬੀਰ ਹੈ। ਹੁਣ ਜਿਸ ਕਿਸੇ ਨੇ ਇਸ ਵੀਡੀਓ ਨੂੰ ਇਸ ਕਰਕੇ ਦੇਖਣਾ ਕਿ ਹਾਂ ਯਾਰ, ਕਿ ਅਸਲ 'ਚ ਉਹਦੀ ਜੋ ਦੁੱਖ ਦੀ ਰਗ ਹੈ ਉਹ ਕਿਹੜੀ ਹੈ, ਉਸ ਨੂੰ ਠੀਕ ਕਰਨ ਵਾਸਤੇ ਕਿਸ ਦਵਾ ਦਾ ਇਸਤੇਮਾਲ ਕੀਤਾ ਜਾਵੇ, ਕਿਹੜੀ ਡਾਕਟਰ ਦੀ ਟੀਮ ਸੱਦੀ ਜਾਵੇ, ਕਿਹੜਾ ਡਾਕਟਰ ਆ ਕੇ ਆਪਰੇਸ਼ਨ ਕਰੇ, ਇਹਨੂੰ ਕਿੱਥੇ ਦਾਖਲ ਕਰਾਈਏ, ਕਿਸ ਤਰ੍ਹਾਂ ਇਲਾਜ ਚਲਾਈਏ, ਤਦ ਤਾਂ ਠੀਕ ਹੈ। ਖੈਰ, ਇਹ ਭੂਮਿਕਾ ਮੈਂ ਇਸੇ ਕਰਕੇ ਕਰ ਦਿੱਤੀ ਆ ਕਿਉਂਕਿ ਆਪੋ ਆਪਣਾ ਟੇਸਟ ਹੁੰਦਾ ਹੈ। ਹਾਂ, ਵਿਖਾਵਾ ਬਹੁਤ ਹੁੰਦਾ, ਪਰ ਕਈ ਵਾਰ ਪਰਸਨਲ ਤੁਹਾਨੂੰ ਪਤਾ ਹੀ ਆ, ਆਪੋ ਆਪਣਾ ਟੇਸਟ ਜਿਹੜਾ ਉਹ ਸਾਡੇ ਤੇ ਹਾਵੀ ਹੋ ਜਾਂਦਾ ਹੈ। ਗੱਲ ਸ਼ੁਰੂ ਕਰਦਾ। ਥੋੜੇ ਦਿਨ ਪਹਿਲਾਂ ਇੱਕ ਮੀਟਿੰਗ ਹੁੰਦੀ ਆ। ਮੀਟਿੰਗ ਮੁੱਖ ਮੰਤਰੀ ਸਾਹਿਬ ਬੈਠੇ ਆ, ਉੱਚ ਕੋਟੀ ਦੇ ਅਫਸਰ ਆਲੇ ਦੁਆਲੇ ਹਾਜ਼ਰ ਨੇ। ਗੱਲ ਚੱਲਦੀ ਹੈ ਕਿ ਕੀ ਕਰੀਏ। ਜਦੋਂ ਘਰ 'ਚ ਹਾਲਾਤ ਵਿਗੜ ਜਾਣ ਨਾ, ਫਿਰ ਮੰਜਿਆਂ ਤੇ ਜੀ ਬਹਿੰਦੇ ਆ, ਵਿਚਾਲੇ ਬਜ਼ੁਰਗ ਬੈਠੇ ਹੁੰਦੇ ਆ। ਉਦੋਂ ਚਿੰਤਨ ਕੀਤਾ ਜਾਂਦਾ ਹੈ ਕਿ ਜੋ ਮੁਕੱਦਮਾ ਪੈ ਗਿਆ, ਬਿਮਾਰੀ ਪੈ ਗਈ ਜਾਂ ਕੁਝ ਵੀ ਬਦਕਿਸਮਤੀ ਨਾਲ, ਕਿ ਹੁਣ ਕਿਵੇਂ ਨਜਿੱਠੀਏ। ਕੋਈ ਮੁੰਡਾ ਕੁੜੀ ਕੁਝ ਗਲਤ ਕਦਮ ਚੁੱਕ ਲੈਂਦੇ ਆ, ਉਸ ਸੂਰਤ ਦੇ ਵਿੱਚ ਵੀ ਹੰਗਾਮੀ ਹਾਲਤ 'ਚ, ਮਾਯੂਸੀ ਦੀ ਹਾਲਤ 'ਚ ਘਰਾਂ 'ਚ ਵੀ ਮੀਟਿੰਗ ਹੁੰਦੀ ਹੈ। ਇਸੇ ਤਰ੍ਹਾਂ ਇਹ ਮੀਟਿੰਗ ਸੀ। ਮਾਨ ਸਾਹਿਬ ਪੁੱਛ ਰਹੇ ਸਨ, ਕੀ ਕਰੀਏ ਬਾਈ, ਕੀ ਕਰੀਏ? ਉਹਨਾਂ ਦਾ ਜਵਾਬ ਸੀ ਕਿ ਮਾਨ ਸਾਹਿਬ, ਵੇਲਾ ਆ ਗਿਆ ਹੈ। ਹਾਲਾਂਕਿ ਇਹ ਗੱਲਾਂ ਮੀਟਿੰਗਾਂ 'ਚ ਹੁੰਦੀਆਂ ਨੇ, ਇਹ ਗੱਲਾਂ ਚਲੋ ਸਾਡੇ ਤੱਕ ਪੁਣ ਛਣ ਕੇ ਪਹੁੰਚ ਜਾਂਦੀਆਂ। ਇਹ ਨਹੀਂ ਹੁੰਦਾ ਕਿ ਜੋ ਅਫਸਰ ਉੱਥੇ ਗੱਲਾਂ ਕਹਿ ਕੇ ਆਉਂਦੇ ਆ, ਉਹ Facebook ਤੇ ਲਾਈਵ ਹੋ ਕੇ ਸਾਨੂੰ ਸੁਣਾਉਣ ਜਾਂ ਤੁਹਾਨੂੰ ਸੁਣਾਉਣ। ਐਸਾ ਨਹੀਂ ਹੁੰਦਾ। ਨਾ ਪੋਲਿਟਿਕਸ ਦੇ ਵਿੱਚ ਇਸ ਤਰ੍ਹਾਂ ਹੁੰਦਾ, ਨਾ ਕੂਟਨੀਤੀ 'ਚ ਇਸ ਤਰ੍ਹਾਂ ਹੁੰਦਾ। ਕੌਮਾਂਤਰੀ ਕੂਟਨੀਤੀ 'ਚ ਤੇ ਹੁੰਦਾ ਹੀ ਨਹੀਂ, ਮੈਂ ਪਿਛਲੇ ਪ੍ਰੋਗਰਾਮ 'ਚ ਤੁਹਾਨੂੰ ਦੱਸਿਆ, ਤੇ ਨਾ ਹੀ ਇਸ ਤਰ੍ਹਾਂ ਪ੍ਰਸ਼ਾਸਕੀ ਕੰਮਾਂ 'ਚ ਹੁੰਦਾ ਹੈ। ਮਾਨ ਸਾਹਿਬ ਨੂੰ ਦੋ ਟੁਕ ਜਵਾਬ ਦਿੱਤਾ ਗਿਆ ਕਿ ਦੇਖੋ ਹਜ਼ੂਰ, ਰਸਤਾ ਸਾਡੇ ਕੋਲ ਇੱਕੋ ਆ, ਜਾਂ ਤੇ ਅਸੀਂ ਸਬਸਿਡੀਆਂ 'ਚ ਕਟੌਤੀ ਕਰ ਲਈਏ, ਜਾਂ ਤੇ ਅਸੀਂ ਸਬਸਿਡੀਆਂ 'ਚ ਕਟੌਤੀ ਕਰ ਲਈਏ ਤੇ ਜਾਂ ਫਿਰ ਜਿਹੜਾ ਪੂੰਜੀਗਤ ਖਰਚਾ ਹੈ ਉਸ ਨੂੰ ਘੱਟ ਕਰ ਲਈਏ। ਅਦਰਵਾਈਜ਼ ਸਤੰਬਰ 'ਚ ਸ਼ੁਰੂ ਹੋ ਜਾਏਗਾ ਉਹ ਦੌਰ। ਇੱਕ ਪਾਸੇ ਮੌਨਸੂਨ ਰੰਗ ਵਿਖਾ ਚੁੱਕਾ ਹੋਵੇਗਾ, ਦੂਸਰੇ ਪਾਸੇ ਖਜ਼ਾਨਾ ਜਿਹੜਾ ਹੈ ਨਾ, ਉਹ ਬਾਈ ਉਲਟਾ ਪੁਲਟਾ ਹੋ ਜਾਏਗਾ। ਯਾਨੀ ਹੁਣ ਤੁਸੀਂ ਇਸ ਸੂਬੇ ਨੂੰ ਘਰ ਮੰਨ ਕੇ ਚੱਲੋ ਤੇ ਐਦਾਂ ਲਾ ਲਓ ਕਿ ਘਰ ਦੇ ਵਿੱਚ 5-7 ਦਿਨ ਦਾ ਮਸਾਂ ਆਟਾ ਹੈ, ਥੋੜੀ ਬਹੁਤੀ ਲੂਣ ਹਲਦੀ ਆ, ਤੇ ਕਮਾਊ ਇਹ ਗੱਲ ਕਹਿ ਰਿਹਾ ਕਿ ਕੰਮ ਨਹੀਂ ਮਿਲਦਾ, ਮੇਰੇ ਹੱਥ ਖੜੇ ਆ। ਇਹ ਸਿਚੁਏਸ਼ਨ ਹੈ, ਇਸ ਨੂੰ ਲਾਈਟਲੀ ਨਾ ਲੈਣਾ। ਤੁਹਾਡੇ ਬੱਚੇ ਵੀ, ਮੇਰੇ ਬੱਚੇ ਵੀ, ਜਿਹੜੇ ਪੰਜਾਬ 'ਚ ਰਹਿੰਦੇ ਨਾ, ਪ੍ਰਭਾਵਿਤ ਹੋਵਾਂਗੇ ਇੱਕ ਦਿਨ। ਕਿਵੇਂ? ਸੁਣੋ ਹੁਣ ਅਸਲ ਦੇ ਵਿੱਚ ਹੋਇਆ ਕੀ ਆ। ਤੁਹਾਨੂੰ ਯਾਦ ਹੋਣਾ ਜਦੋਂ ਮਾਨ ਸਾਹਿਬ ਮੁੱਖ ਮੰਤਰੀ ਬਣੇ, ਮੈਂ ਉਸ ਵੇਲੇ ਪੋਸਟ ਵੀ ਲਿਖੀ ਸੀਗੀ ਕਿ ਮਾਨ ਸਾਹਿਬ, ਤੁਹਾਡੇ ਵਾਸਤੇ ਰੈੱਡ ਕਾਰਪੇਟ ਨਹੀਂ ਵਿਛਿਆ, ਤੁਸੀਂ ਕੰਡਿਆਂ ਦਾ ਤਾਜ ਪਹਿਨਿਆ। ਕਿਉਂ? ਮੈਂ ਕਿਉਂ ਕਿਹਾ ਸੀਗਾ? ਮੈਂ ਉਸ ਵੇਲੇ ਇਸ ਬਿਹਾਫ ਤੇ ਕਿਹਾ ਸੀ ਕਿਉਂਕਿ ਜੋ GST ਦਾ ਮੁਆਵਜ਼ਾ ਮਿਲਦਾ ਸੀਗਾ 2017-18 ਤੋਂ, ਉਹ ਇਹਨਾਂ ਦੀ ਸਰਕਾਰ ਆਉਂਦਿਆਂ ਆਉਂਦਿਆਂ ਤੱਕ ਖਤਮ ਹੋ ਚੁੱਕਾ ਸੀ, ਯਾਨੀ ਉਹ ਆਖਰੀ ਸਾਲ ਸੀ। ਉੱਥੋਂ ਸਾਨੂੰ ਤਕਰੀਬਨ 15 ਤੋਂ 20 ਹਜ਼ਾਰ ਕਰੋੜ ਰੁਪਈਆ ਆ ਜਾਂਦਾ ਸੀ, ਉਹ ਬੰਦ ਹੋ ਗਿਆ।
ਉੱਤੋਂ ਕੀ ਹੋ ਰਿਹਾ ਹੈ? ਉੱਤੋਂ ਇੱਕ ਯੋਜਨਾ ਹੈ, ਪ੍ਰਧਾਨ ਮੰਤਰੀ ਸ੍ਰੀ ਯੋਜਨਾ, ਇਹ ਸਕੂਲਾਂ ਵਾਸਤੇ ਆ। ਹਰ ਸਾਲ 241 ਸਕੂਲਾਂ ਦਾ ਪੱਧਰ ਉੱਚਾ ਚੁੱਕਣ ਵਾਸਤੇ 293 ਕਰੋੜ ਰੁਪਈਆ ਸੈਂਟਰ ਨੇ ਦੇਣਾ ਸੀਗਾ, ਪਰ ਮਾਨ ਸਾਹਿਬ ਨੇ MOU sign ਹੀ ਨਹੀਂ ਕੀਤਾ, ਯਾਨੀ ਪੰਜਾਬ ਸਰਕਾਰ ਨੇ MOU sign ਨਹੀਂ ਕੀਤਾ। ਹੁਣ ਨਤੀਜਾ ਕੀ ਹੋਇਆ ਕਿ ਉਹ ਜਿਹੜਾ 300 ਦੇ ਕਰੀਬ ਆਉਣਾ ਸੀ, 300 ਕਰੋੜ ਰੁਪਏ ਦੇ ਕਰੀਬ ਆਉਣਾ ਸੀ, ਉਹ ਤੇ ਗਿਆ ਢੱਠੇ ਖੂਹ 'ਚ। ਉਲਟਾ ਕੀ ਹੋਇਆ, ਉਹਨਾਂ ਨੇ ਸਰਵ ਸਿੱਖਿਆ ਅਭਿਆਨ ਦੀ ਜਿਹੜੀ ਰਕਮ ਸੀ ਉਹਦੇ ਵਿੱਚ ਵੀ ਕੱਟ ਲਾਤਾ। ਕਰ ਲਓ ਗੱਲ, ਅੱਗੇ ਆ ਜਾਓ। ਇੱਕ ਹੁੰਦਾ NHM, national health mission, 650 ਤੇ 650, 11,000 ਕਰੋੜ ਰੁਪਈਆ ਇਹ ਵੀ ਗਿਆ। ਇਹ ਕਿਉਂ ਗਿਆ, ਮੈਂ ਦੱਸ ਦੇਣਾ ਬਾਅਦ ਚ। ਇਨਫਰਾਸਟ੍ਰਕਚਰ ਡਿਵੈਲਪਮੈਂਟ ਵਾਸਤੇ ਜਿਹੜੀ ਵਿਸ਼ੇਸ਼ ਗ੍ਰਾਂਟ ਦਿੱਤੀ ਜਾਂਦੀ ਆ, ਉਹਦੇ ਵਿੱਚ ਵੀ 1100 ਕਰੋੜ ਦੀ ਕਟੌਤੀ ਆ। ਅੱਗੇ ਆ ਜਾਓ। ਮਾਨ ਸਾਹਿਬ ਨੇ ਵੋਟਾਂ ਦੀ ਖਾਤਰ ਓਲਡ ਪੈਨਸ਼ਨ ਸਕੀਮ ਦਾ ਸ਼ਗੂਫਾ ਛੱਡ ਦਿੱਤਾ, ਨੋਟੀਫਿਕੇਸ਼ਨ ਜਾਰੀ ਕਰ ਦਿੱਤਾ। ਉਹਨਾਂ ਨੇ ਇਹਦੇ ਤੇ ਕੀ ਰਿਐਕਟ ਕੀਤਾ? ਕੇਂਦਰ ਵਾਲਿਆਂ ਨੇ ਚੱਕ ਕੇ ਇਹਨਾਂ ਦੀ ਜਿਹੜੀ ਕਰਜ਼ ਹੱਦ ਹੈ, ਕੋਈ ਸਟੇਟ ਕਰਜ਼ੇ ਦੀ ਇੱਕ ਹੱਦ ਰੱਖਦਾ ਹੈ, ਮਤਲਬ ਕਿ ਜਿਵੇਂ ਤੁਸੀਂ ਜਾਓ ਬੈਂਕ ਦੇ ਵਿੱਚ, ਤੁਹਾਡੇ ਕੋਲ ਇੱਕ ਦੁਕਾਨ ਹੈ ਜਾਂ ਮਕਾਨ ਹੈ ਜਾਂ ਕਿੱਲਾ ਜ਼ਮੀਨ ਦਾ, ਤੁਸੀਂ ਬੈਂਕ ਵਾਲੇ ਨੂੰ ਕਹੋ ਕਿ ਮੈਂ ਤੇ 5 ਕਰੋੜ ਦਾ ਲੋਨ ਚਾਹੀਦਾ, ਮਿਲ ਜਾਏਗਾ? ਨਹੀਂ। ਇਸੇ ਤਰ੍ਹਾਂ ਸੂਬਿਆਂ ਨੂੰ ਸਾਡੇ ਵਾਂਗੂ ਕਿੱਲੇ ਤੇ 20,000, ਲੱਖ, 2 ਲੱਖ ਲੋਨ ਜਿੱਦਾਂ ਮਿਲਦਾ, ਇਸ ਤਰ੍ਹਾਂ ਸੂਬਿਆਂ ਦੀ ਜਿਹੜੀ GSDP ਹੁੰਦੀ ਹੈ, ਘਰੇਲੂ ਸਕਲ ਉਤਪਾਦ ਜਿਸ ਨੂੰ ਆਪਾਂ ਕਹਿੰਦੇ ਆ, ਜੋ ਪੈਦਾਵਾਰ ਹੁੰਦੀ ਹੈ, ਉਹਦੇ ਆਧਾਰ ਤੇ ਇਹ ਇੱਕ ਕੈਪ ਲਾਈ ਜਾਂਦੀ ਹੈ। ਖੈਰ, ਉੱਥੇ ਕੀ ਕੁਝ ਹੁੰਦਾ ਹੈ ਉਹ ਕਦੇ ਮੈਂ ਡਿਟੇਲ ਦੇ ਨਾਲ ਫਿਰ ਵੀਡੀਓ ਬਣਾ ਦੂੰਗਾ, ਉਹਦੇ ਤੇ ਪ੍ਰੋਗਰਾਮ ਕਰ ਦਿਆਂਗੇ। ਤਾਂ ਉਹਦੇ ਕਰਕੇ ਵੀ ਜਿਹੜੀ 300 ਨਹੀਂ ਨਹੀਂ ਸੌਰੀ 3000 ਕਰੋੜ ਦੀ ਕਰਜ਼ਾ ਹੱਦ ਜਿਹੜੀ ਉਹ ਘਟਾ ਦਿੱਤੀ ਗਈ। ਇਹਦਾ ਮਤਲਬ ਕੀ ਹੈ? ਹੁਣ ਇਹਦਾ ਮਤਲਬ ਸਾਫ਼ ਹੈ। ਪਹਿਲੀ ਗੱਲ ਤੇ ਇਹ ਹੈ ਕਿ ਜਦੋਂ ਪ੍ਰਧਾਨ ਮੰਤਰੀ ਸੜਕ ਯੋਜਨਾ, ਉਹਦੇ ਬੋਰਡ ਲੱਗੇ ਆ, ਮੇਰੇ ਘਰ ਦੇ ਬਿਲਕੁਲ ਲਾਗੇ ਲੱਗਿਆ ਹੋਇਆ। ਜਦੋਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਉਹ ਚੱਲਦੀ ਹੈ, ਸਾਡੇ ਕਈ ਘਰਾਂ ਤੇ ਉਹਦੇ ਬੋਰਡ ਲੱਗੇ ਹੋਏ ਆ, ਤਾਂ ਫਿਰ ਪ੍ਰਧਾਨ ਮੰਤਰੀ ਸ੍ਰੀ ਯੋਜਨਾ ਨੂੰ ਲੈਣ 'ਚ ਇਹ ਕਿਉਂ ਦਿੱਕਤ ਆਈ ਕਿ ਇਹਦੇ 'ਚ ਪ੍ਰਧਾਨ ਮੰਤਰੀ ਦਾ ਨਾਮ ਹੈ? MOU sign ਨਹੀਂ ਕੀਤਾ ਪੰਜਾਬ ਨੇ, ਛੱਡਤਾ ਨਾ 300 ਕਰੋੜ ਸਿੱਧਾ ਤੇ ਉਸ ਤੋਂ ਇਲਾਵਾ ਸਰਵ ਸਿੱਖਿਆ ਅਭਿਆਨ ਦਾ ਇਹੀ ਰੱਟਾ ਸੀਗਾ। 1100 ਕਰੋੜ ਰੁਪਈਆ ਜਿਹੜਾ ਹੈ ਉਹ ਰੁਕਿਆ ਪਿਆ ਨੈਸ਼ਨਲ ਹੈਲਥ ਮਿਸ਼ਨ ਦਾ, ਕਿਉਂਕਿ ਉਹ ਕਹਿੰਦੇ ਜਿਹੜੀਆਂ ਤੁਸੀਂ ਆਹ ਖੋਲ੍ਹੀ ਬੈਠੇ ਜੇ ਕਲੀਨਿਕਾਂ, ਇਹ ਗਲਤ ਨੇ। ਕੇਂਦਰੀ ਸਿਹਤ ਮੰਤਰੀ ਨੇ ਤੇ ਲੋਕ ਸਭਾ ਦੇ ਵਿੱਚ ਇਹਨਾਂ ਨੂੰ ਲਾਜਵਾਬ ਕਰ ਦਿੱਤਾ ਸੀ ਜਵਾਬ ਦੇ ਕੇ, ਤੁਹਾਨੂੰ ਯਾਦ ਹੋਣਾ। ਅਗਾਂਹ ਆ ਜਾਓ, ਰੂਰਲ ਡਿਵੈਲਪਮੈਂਟ ਫੰਡ ਦਾ 6767 ਕਰੋੜ ਰੁਪਈਆ ਉਹ ਰੁਕਿਆ। ਜਿਸ ਸੂਬੇ ਦਾ ਹਜ਼ੂਰ ਜਿਹੜਾ 1 ਰੁਪਈਆ, ਮੰਨ ਲਓ ਜਿਵੇਂ ਆਮਦਨ 1 ਰੁਪਈਆ, 1 ਰੁਪਈਆ ਖਰਚ, ਸਰਪਲਸ ਹੋ ਗਿਆ। ਜਿਹਦਾ 1 ਰੁਪਈਆ ਖਰਚਾ ਜਿਹੜਾ ਪੂਰਾ ਹੀ ਨਹੀਂ ਹੁੰਦਾ, ਬੋਰੋਇੰਗ ਤੋਂ ਜਾ ਕੇ ਪੂਰਾ ਹੁੰਦਾ ਹੈ। ਬੋਰੋਇੰਗ ਦਾ ਮਤਲਬ ਕਿ ਸਾਡਾ ਜਿਹੜਾ ਖਰਚਾ 1 ਰੁਪਈਆ, ਉਹਦੇ 'ਚ ਲੈ ਦੇ ਕੇ ਸਾਰੇ ਵਸੀਲੇ ਪਾ ਕੇ ਸਾਡੇ ਕੋਲ 70 ਪੈਸੇ ਪੂਰੇ ਹੁੰਦੇ ਆ, ਜਿਹਦੇ 'ਚ ਅਸੀਂ ਕਹਿ ਲਓ ਕਿ ਬਾਈ ਪੈਨਸ਼ਨਾਂ ਦੇਣੀਆਂ ਨੇ, ਤਨਖਾਹਾਂ ਦੇਣੀਆਂ ਨੇ, ਵਿਆਜ਼ਾਂ ਦੇਣੀਆਂ ਨੇ, ਐਡਵਾਂਸ ਕੁਝ ਕਰਜ਼ੇ ਦੀਆਂ ਜਿਹੜੀਆਂ ਹੁੰਦੀਆਂ ਨੇ, ਮੂਲ ਮੋੜਨੇ ਹੁੰਦੇ ਨੇ, ਉਹ ਸਾਰੀਆਂ ਰਕਮਾਂ ਜਾਣੀਆਂ ਨੇ। ਤਾਂ ਉਹ ਜਾਣ ਵਾਲੀਆਂ ਰਕਮਾਂ ਪੂਰੀਆਂ ਕਰਨ ਵਾਸਤੇ ਜੋ ਪ੍ਰਾਪਤੀਆਂ ਹੁੰਦੀਆਂ, ਉਹਦੇ ਵਿੱਚੋਂ ਵੀ 25-30 ਪੈਸੇ ਜਿਹੜੇ ਆ ਨਾ ਬੋਰੋ ਕਰਨੇ ਪੈਂਦੇ, ਯਾਨੀ ਕਰਜ਼ੇ ਦੇ ਰੂਪ 'ਚ ਚੁੱਕਣੇ ਪੈਂਦੇ ਆ। ਵਿਆਜ ਤਾਰਨ ਵਾਸਤੇ, ਮੂਲ ਤਾਰਨ ਵਾਸਤੇ ਹੋਰ ਕਰਜ਼ਾ ਚੁੱਕਣਾ ਪੈਂਦਾ ਸਾਲ ਦਰ ਸਾਲ। ਤਾਂ ਖੈਰ ਹੁਣ ਇੱਥੇ ਤੁਸੀਂ ਦੇਖ ਲਓ ਕਿ ਕੀ ਬਣ ਰਿਹਾ। ਮਾਨ ਸਾਹਿਬ ਨੇ ਉਸ ਮੀਟਿੰਗ 'ਚ ਕਿਹਾ ਕਿ ਦੇਖੋ, ਸਬਸਿਡੀਆਂ ਦੀ ਕਟੌਤੀ ਦੀ ਗੱਲ ਹੈ ਜਿਹੜੀ ਬਿਲਕੁਲ ਨਹੀਂ ਹੋਵੇਗੀ, ਖਾਸ ਤੌਰ ਤੇ ਬਿਜਲੀ ਖੇਤਰ ਦੇ ਵਿੱਚ, ਤੇ ਕਦੇ ਇਹ ਗੱਲ ਸੋਚਿਓ ਵੀ ਨਾ। ਫਿਰ ਦੂਸਰਾ ਆਪਸ਼ਨ ਕੀ ਬਚਦਾ? ਪੂੰਜੀਗਤ ਖਰਚਾ। ਹੁਣ ਪੂੰਜੀਗਤ ਖਰਚਾ, ਇਹ ਨਾ ਇਕਨੋਮੀ ਦੀਆਂ ਟਰਮਾਂ ਨੇ, ਬਜਟ ਦੀਆਂ ਟਰਮਾਂ ਨੇ, ਔਖਾ ਕੁਝ ਨਹੀਂ। ਪੂੰਜੀਗਤ ਖਰਚਾ ਕੀ ਹੈ? ਸਰਕਾਰ ਦੀ ਮਸ਼ੀਨਰੀ ਹੈ, ਫਰਜ਼ ਕਰੋ ਮਤਲਬ ਕਿ ਉਹਨਾਂ ਨੇ ਕਰੇਨਾਂ ਰੱਖੀਆਂ ਨੇ ਸਫਾਈ ਕਰਨ ਵਾਸਤੇ ਜਾਂ ਕੰਮ ਕਰਨ ਵਾਸਤੇ, ਉਹਦੀ ਸਾਂਭ ਸੰਭਾਲ ਪੂੰਜੀਗਤ ਖਰਚੇ ਚੋਂ ਹੀ ਜਾਣੀ ਹੈ, ਕੈਪੀਟਲ ਐਕਸਪੈਂਡੀਚਰ ਕਹਿੰਦੇ ਉਸ ਨੂੰ। ਫਿਰ ਜਿੱਦਾਂ ਉਹਦੇ ਕੋਈ ਹੋਰ ਸਾਧਨ ਆ, ਅਦਾਰੇ ਆ, ਉਹਨਾਂ ਦੀ ਸਾਂਭ ਸੰਭਾਲ, ਕੋਈ ਪੁਲ ਟੁੱਟ ਗਿਆ ਉਹ ਬਣਾਉਣਾ, ਉਹ ਪੂੰਜੀਗਤ ਖਰਚੇ ਚੋਂ ਆਉਂਦਾ ਹੈ। ਹੁਣ ਉਹ ਸਾਡੇ ਕੋਲ ਮਹਿਜ਼ 10,000 ਕਰੋੜ ਰੁਪਈਆ ਬਚਦਾ ਹੈ, ਯਾਨੀ ਰੁਪਈਏ ਚੋਂ 5 ਪੈਸੇ ਮਸੀਂ, 5 ਪੈਸੇ ਮਸੀਂ ਬਚਦੇ ਆ, ਤੇ ਉਹਦੇ 'ਚ ਫਿਰ ਕੱਟ ਲਾਓ ਤੇ ਫਿਰ ਬਚੇਗਾ ਕੀ? ਬਚੇਗਾ ਕੀ? ਫਿਰ ਤੁਹਾਡੀਆਂ ਸੜਕਾਂ ਕਿੱਥੋਂ ਬਣਨੀਆਂ ਨੇ ਹਜ਼ੂਰ? ਅੱਜ ਹੀ ਖਬਰ ਪੜ੍ਹ ਰਿਹਾ ਸੀਗਾ, ਕਹਿੰਦੇ ਕਿ ਹੁਣ ਸੜਕਾਂ ਦੀ ਮੁਰੰਮਤ ਵਾਸਤੇ ਵੀ ਨਬਾਰਡ ਤੋਂ ਤਕਰੀਬਨ 2000 ਕਰੋੜ ਦਾ ਕਰਜ਼ਾ ਲੈਣ ਜਾ ਰਹੇ ਆ। ਤੁਸੀਂ ਸੋਚ ਕੇ ਦੇਖੋ ਕਿ ਇੱਕ ਬੰਦਾ ਪਹਿਲਾਂ ਹੀ ਖੂਨ ਦੀ ਕਮੀ ਦੇ ਨਾਲ ਜੂਝ ਰਿਹਾ ਹੈ, ਉੱਤੋਂ ਕੋਈ ਬੋਤਲ ਲੈ ਕੇ ਹੋਰ ਆ ਜਾਏ ਕਿ ਚੱਲ ਇੱਕ ਬੋਤਲ ਹੋਰ ਕੱਢ ਦੇ, ਖੂਨ ਦੀ ਕਮੀ ਜਿੰਨੀ ਕੁ ਹੈਗੀ ਹੈ ਹੈਗੀ ਆ, ਹੋਰ ਹੋ ਜਾ। ਤੇ ਸਬਸਿਡੀਆਂ ਤੇ ਵੀ ਵੇਖੋ, ਸਬਸਿਡੀਆਂ ਚੋਂ ਸਭ ਤੋਂ ਵੱਡੀ ਸਬਸਿਡੀ ਜਿਹੜੀ ਹੈ, ਉਹ ਹੈ ਬਿਜਲੀ ਦੀ। ਹਜ਼ੂਰ, ਜਿੰਨੀ ਸਾਡੀ ਵਿਆਜ ਜਾ ਰਹੀ ਆ ਕਰਜ਼ੇ ਦੀ, ਲਗਭਗ ਉਹਦੇ ਬਰੋਬਰ ਸਾਡਾ ਖਰਚਾ ਹੋ ਗਿਆ ਸਬਸਿਡੀ ਦਾ। ਜੇ ਤੁਸੀਂ ਦੇਖੋਗੇ, 21,909 ਕਰੋੜ ਰੁਪਈਆ 24-25 ਵਾਸਤੇ ਸਾਨੂੰ ਚਾਹੀਦਾ ਹੈ। 21,909 ਕਰੋੜ ਰੁਪਈਆ, ਲਗਭਗ 22,000 ਕਰੋੜ। ਜਿਸ ਸੂਬੇ ਦੇ ਕੋਲ ਵਿਆਜ ਤਾਰਨ ਵਾਸਤੇ ਕਰਜ਼ਾ ਲੈਣ ਤੋਂ ਇਲਾਵਾ ਕੋਈ ਉਪਾਅ ਨਹੀਂ, ਉਹਦਾ ਬਿੱਲ ਹੈ 22,000 ਬਿਜਲੀ ਸਬਸਿਡੀ ਦਾ। ਤੇ ਜੇ ਇਸ ਨੂੰ ਦੇਖੋਗੇ, ਹੁਣ ਮਾਨ ਸਾਹਿਬ ਕਹਿੰਦੇ ਆ ਕਿ ਇਹਦੇ 'ਚ ਤੇ ਆਪਾਂ ਛੇੜਛਾੜ ਕਰਨੀ ਨਹੀਂ, ਕਿਉਂਕਿ ਵੋਟਾਂ ਨੇ ਨਾ, ਛੇੜਛਾੜ ਹੋ ਨਹੀਂ ਸਕਦੀ। ਪਰ ਤੁਸੀਂ ਸੋਚ ਕੇ ਦੇਖੋ, ਮੈਂ ਇਹਦੇ 'ਚ ਨਾ ਇੱਕ ਤੁਹਾਨੂੰ ਛੋਟੀ ਜਿਹੀ ਮਿਸਾਲ ਦਿੰਦਾ। ਇਸ ਪੰਜਾਬ ਦੇ ਵਿੱਚ 10,128 ਕਿਸਾਨ ਇਸ ਤਰ੍ਹਾਂ ਦੇ ਆ ਜਿਨ੍ਹਾਂ ਦੇ ਕੋਲ 4 ਤੋਂ ਵੱਧ ਮੋਟਰਾਂ ਨੇ, ਔਰ ਇਹ 10,000 ਕਿਸਾਨ, ਹੋ ਸਕਦਾ ਇਹਨਾਂ ਚੋਂ ਬਹੁਤੇ ਜ਼ਮੀਨ ਠੇਕੇ ਤੇ ਦੇ ਕੇ ਚੰਡੀਗੜ੍ਹ ਰਹਿੰਦੇ ਹੋਣ ਜਾਂ ਪੋਲਿਟਿਕਸ ਕਰਦੇ ਹੋਣ। ਉਹਨਾਂ ਨੂੰ 200 ਕਰੋੜ ਰੁਪਈਆ ਇਹਦੇ ਚੋਂ ਜਾਂਦਾ ਹੈ। 10,000 ਨੂੰ 200 ਕਰੋੜ। ਤੇ ਕਮਾਲ ਦੀ ਗੱਲ ਹੈ ਕਿ 1.5 ਲੱਖ ਟੋਟਲ ਆਪਣੇ ਮੋਟਰ ਕਿੰਨੀ ਹੈ? 13.91 ਲੱਖ, 13 ਲੱਖ 91 ਹਜ਼ਾਰ। ਉਹਦੇ ਚੋਂ 1.5 ਲੱਖ ਕਿਸਾਨ ਇਸ ਤਰ੍ਹਾਂ ਦਾ ਵਾਹੀ ਕਰਨ ਵਾਲਾ ਜਿਹਦੇ ਕੋਲ ਮੋਟਰ ਹੀ ਹੈ ਨਹੀਂ। ਕਿਸਾਨ ਉਹ ਵੀ ਹੈ ਵਿਚਾਰਾ, ਉਹ ਰੁਲਦਾ ਖੁੱਲਦਾ, ਹੋ ਸਕਦਾ ਇਹਨਾਂ ਤੋਂ ਹੀ ਮੁੱਲ ਦਾ ਪਾਣੀ ਲਾਉਂਦਾ ਹੋਵੇ। ਪਰ ਅਸੀਂ ਬਿਜਲੀ ਸਬਸਿਡੀ ਨੂੰ ਨਹੀਂ ਛੇੜਨਾ। ਕਾਰਨ ਇਹੀ ਆ ਕਿ ਉਹ ਜਿਹੜੇ ਧਨਾਢ ਕਿਸਾਨ ਆ, ਉਹ ਤੇ ਸਿਆਸਤ ਦੇ ਵਿੱਚ ਬੈਠੇ ਆ, ਉਹ ਤੇ ਧੰਨਾ ਸੇਠ ਜਿਹੜੇ ਆ, ਵੱਡੇ ਵੱਡੇ ਕਾਰੋਬਾਰੀ ਮਾਲਕ ਨੇ, ਉਹ ਤੇ ਸਿਆਸਤ ਨੂੰ ਪ੍ਰਭਾਵਿਤ ਕਰ ਦੇਣਗੇ। 29,322 ਕਿਸਾਨਾਂ ਦੇ ਕੋਲ ਤਿੰਨ ਤਿੰਨ ਮੋਟਰਾਂ ਨੇ। ਤਾਂ ਸੋਚ ਕੇ ਦੇਖੋ ਕਿ ਇਹ ਸਬਸਿਡੀ ਜਿਹੜੀ ਹੈ, ਜਿਹੜੀ ਸ਼ੁਰੂਆਤ ਦੇ ਵਿੱਚ ਕਿਸੇ ਵੇਲੇ ਜੇ ਆਪਾਂ ਦੇਖੀਏ ਤੇ ਮਹਿਜ਼ ਕੋਈ ਸ਼ਾਇਦ 1000 2000 ਕਰੋੜ ਦੀ ਸੀ ਜਦੋਂ ਸਟਾਰਟ ਹੋਈ ਹੈ 97 'ਚ। ਅੱਜ ਜੇ ਆਪਾਂ ਦੇਖੀਏ ਤਾਂ 1,35,000 ਕਰੋੜ ਰੁਪਈਆ ਹੁਣ ਤੱਕ ਸਬਸਿਡੀ 'ਚ ਜਾ ਚੁੱਕਾ ਹੈ, ਤੇ ਉਹ ਵਾਧੀ ਵਾਧੀ ਇੱਕ ਸਾਲ ਦੀ ਹੁਣ ਕਿੰਨੀ ਬਣਨੀ ਸਟਾਰਟ ਹੋ ਗਈ ਹੈ? 22,000 ਕਰੋੜ ਦੀ। ਮੈਂ ਇਹ ਨਹੀਂ ਕਹਿੰਦਾ ਕਿ ਸਬਸਿਡੀ ਖਤਮ ਕਰ ਦਿਓ, ਪਰ ਸਬਸਿਡੀ ਨੂੰ ਪ੍ਰਸੰਗਕ ਤਾਂ ਕੀਤਾ ਜਾ ਸਕਦਾ ਹੈ ਨਾ, ਉਹਨੂੰ ਰਿਫਾਰਮਸ ਕਰਕੇ ਛੋਟੇ ਕਿਸਾਨ ਨੂੰ, ਮੱਧ ਵਰਗੀ ਕਿਸਾਨ ਨੂੰ ਜ਼ਿਆਦਾ ਲਾਭ ਦੇ ਕੇ ਕੁਝ ਨਾ ਕੁਝ ਆ ਜਿਹੜੇ ਧੰਨਾ ਸੇਠ ਨੇ, ਜਿਹੜੇ ਧਨਾਢ ਨੇ, ਜਿਨ੍ਹਾਂ ਦੇ ਕੋਲ ਸ਼ੈਲਰ ਵੀ ਚੱਲਦੇ ਨੇ, ਆੜਤਾਂ ਵੀ ਚੱਲਦੀਆਂ ਨੇ, ਜਿਨ੍ਹਾਂ ਦੇ ਕੋਲ ਕਹਿ ਲਓ ਕਿ ਹੋਰ ਬਿਜ਼ਨਸ ਨੇ ਤੇ ਜਿਨ੍ਹਾਂ ਦੀਆਂ ਚਾਰ ਚਾਰ ਮੋਟਰਾਂ ਚੱਲਦੀਆਂ, ਕੀ ਅਸੀਂ ਉਹਨਾਂ ਨੂੰ ਕੋਈ ਸਾਲ ਦਾ 70 75 ਹਜ਼ਾਰ, ਕੋਈ ਲੱਖ ਦੇ ਆਸ-ਪਾਸ, 50,000 ਦੇ ਆਸ-ਪਾਸ ਕੋਈ ਬਿੱਲ ਨਹੀਂ ਭੇਜ ਸਕਦੇ?
ਤਾਂ ਇਸ ਸੂਬੇ ਦਾ ਕੀ ਬਣੇਗਾ? ਅੱਛਾ, ਕੱਲੀ ਮੈਂ ਕੋਈ ਕਿਸਾਨ ਵਿਰੋਧੀ ਸੋਚ ਨਹੀਂ ਰੱਖਦਾ। ਛੋਟੇ ਕਿਸਾਨ ਦੇ ਘਰ ਜੰਮਿਆ, ਗੁਰਬਤਾਂ 'ਚ ਪਲਿਆ ਬੱਚਾ, ਆਪਣੀ ਮਿਹਨਤ ਨਾਲ ਰੋਜੀ ਰੋਟੀ ਕਮਾਉਣ ਜੋਗੇ, ਖਾਣ ਜੋਗੇ ਹੋਏ ਆ। ਅੱਜ ਵੀ ਮੇਰਾ ਘਰ ਐਨ ਖੇਤਾਂ ਦੇ ਵਿਚਾਲੇ ਆ, ਪਿੰਡ ਦੀ ਰਿਹਾਇਸ਼ ਤੋਂ ਕਿਲੋ 1.5 ਕਿਲੋਮੀਟਰ ਦੂਰ ਖੇਤਾਂ 'ਚ, ਜਿੱਥੇ 8-8 ਸਾਲ, 10-10 ਸਾਲ ਪੱਕੀ ਪਹੀ ਨਹੀਂ ਬਣਦੀ, ਮੀਟਰ ਨਹੀਂ ਲੱਗਦੇ ਉਸ ਇਲਾਕੇ 'ਚ, ਜਿਸ ਇਲਾਕੇ 'ਚੋਂ ਪੰਜ ਵਾਰ ਦੇ ਮੁੱਖ ਮੰਤਰੀ ਆਉਂਦੇ ਨੇ। ਖੈਰ, ਹੁਣ ਉਦਯੋਗ ਦਾ ਵੀ ਸੁਣ ਲਓ। ਇਹ ਜਿਹੜੀ ਟੋਟਲ ਸਬਸਿਡੀ ਦਿੱਤੀ ਜਾਂਦੀ ਹੈ, ਜਿਹਦਾ ਬਿੱਲ ਆਪਾਂ 21,909 ਕਰੋੜ ਬਣਾਇਆ, ਇਹਦੇ 'ਚ ਜਿਹੜੀ 10,175 ਕਰੋੜ ਹੈ, ਉਹ ਖੇਤੀ ਸੈਕਟਰ 'ਚ ਚਲੀ ਗਈ। 8785 ਕਰੋੜ 87 ਲੱਖ ਇਹ ਜਿਹੜੀ ਆ 300 300 ਯੂਨਿਟ ਇਹਦੇ 'ਚ ਆ ਗਈ। ਇਸ ਤੋਂ ਇਲਾਵਾ ਕੁਝ ਹੋਰ ਥੋੜੀ ਬਹੁਤੀ ਦਿੱਤੀ ਜਾਂਦੀ ਹੈ, ਪਰ ਇੱਕ ਸਬਸਿਡੀ ਦਿੱਤੀ ਜਾਂਦੀ ਆ ਉਦਯੋਗਾਂ ਨੂੰ। ਇਹ 24-25 ਵਾਸਤੇ ਰੱਖੀ ਗਈ ਆ, ਪ੍ਰੋਵੀਜ਼ਨਲ ਹੈ, 3000 ਕਰੋੜ। ਉਦਯੋਗਾਂ ਦਾ ਵੀ ਹਾਲ ਦੇਖੋ ਹੁਣ। ਮੇਰੀ ਗੱਲ ਜੇ ਤੁਹਾਡੀ ਸਮਝ ਆ ਗਈ ਤਾਂ ਸਮਝ ਲਓ ਕਿ ਪੰਜਾਬ ਦੀ ਨਬਜ਼ ਜਿਹੜੀ ਹੈ ਨਾ, ਉਹ ਤੁਸੀਂ ਟੋਹ ਲਈ, ਫਿਰ ਤੁਹਾਨੂੰ ਬਿਮਾਰੀ ਦਾ ਪਤਾ ਲੱਗ ਜਾਏਗਾ। ਹੁਣ ਜਿਹੜੀ ਸਮਾਲ ਇੰਡਸਟਰੀ ਆ, 3000 ਕਰੋੜ ਰੁਪਈਆ ਆ ਗਈ ਸਬਸਿਡੀ। ਲਓ ਜੀ ਉਦਯੋਗ ਵਾਲਿਓ, ਤੁਸੀਂ ਵੀ ਮੌਜਾਂ ਕਰੋ, ਕਿਸਾਨ ਵੀ ਮੌਜਾਂ ਕਰੇ, ਗਰੀਬ ਬੰਦਾ ਵੀ ਮੌਜਾਂ ਕਰੇ, ਬਿਜਲੀ ਤੇ ਮਤਲਬ ਕਿ ਬਿਲਕੁਲ ਹੀ ਮੁਫਤ। ਹੁਣ ਜਿਹੜਾ ਉਹ 3000 ਕਰੋੜ ਰੁਪਈਆ ਗਿਆ ਹਜ਼ੂਰ, ਉਹਦੇ 'ਚ ਹੁਣ ਜਿਹੜੀ ਵੱਡੀ ਇੰਡਸਟਰੀ ਆ, ਉਹ ਲੈ ਜਾਂਦੀ ਹੈ 2480 ਕਰੋੜ 22 ਲੱਖ ਰੁਪਈਆ। ਜਿਹੜੀ ਮੱਧ ਸਪਲਾਈ ਇੰਡਸਟਰੀ ਆ, ਉਹਦੇ ਕੋਲ ਜਾਂਦਾ 316 ਕਰੋੜ ਤੇ ਜਿਹੜੀ ਬਚੀ ਸਮਾਲ ਇੰਡਸਟਰੀ, ਉਹਦੇ ਕੋਲ ਜਾਂਦਾ 151 ਕਰੋੜ। ਪਰ ਤੁਹਾਨੂੰ ਇੱਕ ਸੱਚ ਦੱਸਾਂ, ਤੱਥ ਦੱਸਾਂ, ਤੁਹਾਡੇ ਪੈਰਾਂ ਥੱਲਿਓਂ ਜ਼ਮੀਨ ਖਿਸਕਣੀ ਚਾਹੀਦੀ ਹੈ ਜੇ ਗੱਲਬਾਤ ਪਕੜ ਚ ਆਉਂਦੀ ਹੋਵੇ। ਜਿਹੜੀਆਂ ਵੱਡੀਆਂ ਇਕਾਈਆਂ 3000 ਕਰੋੜ ਚੋਂ ਲਗਭਗ 2500 ਕਰੋੜ ਲਿਜਾ ਰਹੀਆਂ, ਉਹ ਸਿਰਫ 10,000 ਇਕਾਈਆਂ ਨੇ। ਤੇ ਜਿਹੜੇ ਮੱਧ ਚ ਬਚ ਗਏ, ਸਮਾਲ ਇੰਡਸਟਰੀ ਚ ਬਚ ਗਏ, ਉਹਨਾਂ ਦੀਆਂ ਇਕਾਈਆਂ ਨੇ 1,36,000, ਲਗਭਗ 1.5 ਲੱਖ। ਹੁਣ 1.5 ਲੱਖ ਇਕਾਈ ਛੋਟਾ ਕਾਰੋਬਾਰੀ ਜਿਹਨੂੰ ਦਰਕਾਰ ਹੈ ਕਿ ਉਹਨੂੰ ਜ਼ਿਆਦਾ ਫੈਸਿਲਿਟੇਟ ਕੀਤਾ ਜਾਵੇ, ਜ਼ਿਆਦਾ ਉਸ ਨੂੰ ਮੁਆਵਜ਼ਾ, ਜ਼ਿਆਦਾ ਉਸ ਨੂੰ ਛੋਟ ਰਿਆਇਤ ਦਿੱਤੀ ਜਾਵੇ, ਉਹਦੇ ਕੋਲ ਕੀ ਬਚਿਆ? ਲੈ ਦੇ ਕੇ 400-500 ਕਰੋੜ। ਤੇ ਜਿਹੜਾ 10,000 ਇਕਾਈਆਂ ਦਾ ਵੱਡਾ ਇੰਡਸਟਰੀ ਦਾ ਜਿਹੜਾ ਦਾਇਰਾ ਹੈ, ਉਹਦੇ 'ਚ ਕਿੰਨਾ ਜਾ ਡਿੱਗਿਆ? 2500 ਕਰੋੜ। ਆ ਹੈ ਸਬਸਿਡੀਆਂ ਦੀ ਸੱਚਾਈ।
ਤੇ ਜੇ ਹਾਲੇ ਵੀ ਤੁਸੀਂ ਮਤਲਬ ਕਿ ਇਸ ਚੀਜ਼ ਨੂੰ ਲਾਈਟਲੀ ਲੈ ਰਹੇ ਹੋ, ਤਾਂ ਫਿਰ ਜਿਸ ਦਿਨ ਸ੍ਰੀਲੰਕਾ ਵਾਲਾ ਹਾਲ ਹੋ ਗਿਆ, ਇੱਕ ਦਿਨ ਤੜਕੇ ਉੱਠਦਿਆਂ ਤੁਹਾਨੂੰ ਖਬਰ ਪੜ੍ਹਨ ਨੂੰ ਮਿਲ ਗਈ ਕਿ ਪੰਜਾਬ 'ਚ ਲੱਗੀ ਵਿੱਤੀ ਐਮਰਜੈਂਸੀ, ਪੰਜਾਬ ਹੋਇਆ ਡਿਫਾਲਟਰ, ਪੰਜਾਬ ਨੂੰ ਨਹੀਂ ਮਿਲੇਗਾ ਕਰਜ਼ਾ, ਕੇਂਦਰ ਨੇ ਆਹ ਲਾਇਆ, ਕੇਂਦਰ ਨੇ ਆਹ ਰੋਕ ਲਾਈ, ਉਸ ਦਿਨ ਪਿੱਟਿਓ ਨਾ। ਜੇ ਤੁਹਾਨੂੰ ਅੱਜ ਵੀ ਇਸ ਗੱਲ ਦੀ ਸਮਝ ਨਹੀਂ ਲੱਗ ਰਹੀ ਨਾ, ਤੁਹਾਨੂੰ ਇਹ ਮੁੱਦੇ ਬੇਕਾਰ ਲੱਗ ਰਹੇ ਨੇ, ਤਾਂ ਪਲੀਜ਼ ਮੇਰੇ ਹੱਥ ਜੁੜੇ ਆ, ਉਸ ਦਿਨ ਕੌਫੀ ਦਾ ਕੱਪ ਲਿਓ, ਕਿਸੇ ਵਧੀਆ ਕੈਫੇ 'ਚ ਜਾ ਕੇ ਪਫ ਵਗੈਰਾ ਨਾਲ ਲੈ ਕੇ, ਚੰਗਾ ਰੋਸਟ ਕਰਾ ਕੇ ਉਹ ਖਾਂਦੇ ਹੋਈਓ ਕੌਫੀ ਨਾਲ। ਉਸ ਦਿਨ ਤੁਹਾਨੂੰ ਫੇਸਬੁੱਕ ਤੇ ਪੋਸਟ ਲਿਖਣ, ਪੱਤਰਕਾਰਾਂ ਨੂੰ ਥੱਲੇ ਜਾ ਕੇ ਠੂੰਗੇ ਮਾਰਨ, ਐਵੇਂ ਰੋਣ ਪਿੱਟਣ ਕਰਨ ਦਾ ਕੋਈ ਹੱਕ ਨਹੀਂ। ਸਿੱਧੀ ਸਾਫ਼ ਤੇ ਸਪਸ਼ਟ ਗੱਲ ਹੈ। ਜਿਨ੍ਹਾਂ ਵੀਰਾਂ ਨੇ ਵੀਡੀਓ ਦੇਖੀ ਹੈ, ਜਿਨ੍ਹਾਂ ਭੈਣਾਂ ਨੇ ਵੀਡੀਓ ਦੇਖੀ ਹੈ, ਉਹਨਾਂ ਦਾ ਧੰਨਵਾਦ। ਸ਼ਬਦ ਕੌੜੇ ਨੇ, ਕੁਸੈਲੇ ਨੇ, ਪਰ ਕੀ ਕਰੀਏ, ਮਿੱਟੀ ਦਾ ਜਾਇਆ ਹਾਂ, ਇੱਥੋਂ ਹੀ ਖਾਧਾ ਪੀਤਾ, ਇੱਥੇ ਹੀ ਮਿੱਟੀ ਹੋਣਾ, ਦਰਦ ਆਉਂਦਾ ਹੈ। ਤੇ ਜਦੋਂ ਬੰਦਾ ਦਰਦ 'ਚ ਭਿੱਜਿਆ ਹੋਵੇ ਨਾ, ਉਹਦੇ ਕੋਲ ਐਕਟਿੰਗ ਨਹੀਂ ਹੁੰਦੀ। ਇਹ ਜਿੰਮਾ ਅੱਜ ਕੱਲ੍ਹ ਅਸੀਂ ਮੋਦੀ ਸਾਹਿਬ ਜਾਂ ਮਾਨ ਸਾਹਿਬ ਨੂੰ ਸੌਂਪ ਰੱਖਿਆ। ਧੰਨਵਾਦ, ਅਗਲੀ ਵਾਰ ਫਿਰ ਮਿਲਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।